ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ ਈਮੇਲ ਆਈਡੀ preetnamausa at gmail dot com।
ਨਿੱਕਾ ਜ਼ੈਲਦਾਰ ਚਾਰ ਦਾ ਟ੍ਰੇਲਰ ਰਿਲੀਜ਼ ਹੋ ਚੁੱਕਿਆ ਹੈ, ਪਰ ਟ੍ਰੇਲਰ ਰਿਲੀਜ਼ ਹੋਣ ਦੇ ਕੁਝ ਸਮੇਂ ਬਾਅਦ ਹੀ ਇਸ ਦਾ ਵਿਰੋਧ ਹੋਣ ਲੱਗ ਪਿਆ। ਜੀ ਹਾਂ, ਟ੍ਰੇਲਰ ਦੇ ਕੁਝ ਦ੍ਰਿਸ਼ਾਂ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ। ਇਸ 'ਚ ਮਸ਼ਹੂਰ ਪੰਜਾਬ ਅਦਾਕਾਰ ਸੋਨਮ ਬਾਜਵਾ ਹੱਥ 'ਚ ਸ਼ਰਾਬ ਤੇ ਸਿਗਰਟ ਫੜੇ ਹੋਏ ਨਜ਼ਰ ਆ ਰਹੀ ਹੈ। ਜੀ ਹਾਂ, ਇਹਨਾਂ ਦ੍ਰਿਸ਼ਾਂ ਨੂੰ ਸਿੱਖ ਮਰਿਆਦਾ ਦੇ ਵਿਰੁੱਧ ਦੱਸਿਆ ਜਾ ਰਿਹਾ ਸੀ।
ਮੈਂ ਹੀ ਪੀਤੀ ਆ।
ਸੋਨਮ ਬਾਜਵਾ ਫਿਲਮ 'ਚ ਇੱਕ ਸਿੱਖ ਪਰਿਵਾਰ ਦੀ ਨੂੰਹ ਦਾ ਕਿਰਦਾਰ ਨਿਭਾ ਰਹੀ ਹੈ। ਜੀ ਹਾਂ, ਨਿੱਕਾ ਜ਼ੈਲਦਾਰ ਚਾਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਗੁਰਚਰਨ ਸਿੰਘ ਗਰੇਵਾਲ ਨੇ ਤਿੱਖਾ ਵਿਰੋਧ ਕੀਤਾ ਹੈ। ਉਹਨਾਂ ਕਿਹਾ ਹੈ ਕਿ ਮੈਂ ਫਿਲਮ ਨਹੀਂ ਦੇਖੀ, ਪਰ ਵੱਡੇ ਵੱਡੇ ਪੋਸਟਰ ਲਗਾਏ ਜਾਂਦੇ ਨੇ। ਤੰਬਾਕੂ ਦਾ ਇਸਤੇਮਾਲ ਸਿਹਤ ਲਈ ਖਤਰਨਾਕ ਹੋ ਸਕਦਾ ਹੈ। ਇਹਨਾਂ ਚੀਜ਼ਾਂ ਨੂੰ ਉਤਸ਼ਾਹਿਤ ਨਹੀਂ ਕਰਨਾ ਚਾਹੀਦਾ। ਫਿਲਮਾਂ 'ਚ ਇਸ ਤਰ੍ਹਾਂ ਸ਼ਰਾਬ ਪੀਣਾ ਤੇ ਸਿਗਰਟ ਪੀਂਦੇ ਹੋਏ ਦਿਖਾਣਾ ਗਲਤ ਹੈ। ਜੇਕਰ ਕੋਈ ਸਿੱਖ ਪਹਿਰਾਵੇ 'ਚ ਇਸ ਤਰ੍ਹਾਂ ਦਾ ਕੰਮ ਕਰੇ ਤਾਂ ਇਹ ਬਹੁਤ ਗਲਤ ਗੱਲ ਹੈ। ਜਿਸ ਦੇ ਨਾਲ ਹੀ ਲੁਧਿਆਣਾ ਦੇ ਭਾਜਪਾ ਆਗੂ ਸੁਖਵਿੰਦਰ ਸਿੰਘ ਗਰੇਵਾਲ ਨੇ ਫਿਲਮ ਨਿੱਕਾ ਜ਼ੈਲਦਾਰ ਚਾਰ ਤੇ ਪਾਬੰਦੀ ਲਗਾਉਣ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਹੈ ਕਿ ਇਸ ਫਿਲਮ 'ਚ ਅਦਾਕਾਰ ਸੋਨਮ ਬਾਜਵਾ ਨੇ ਸਿਗਰਟ ਫੜੀ ਹੋਈ ਹੈ। ਸਿੱਖ ਭਾਈਚਾਰੇ ਦੇ ਪੁਰਸ਼ ਵੀ ਤੰਬਾਕੂ ਨੂੰ ਹੱਥ ਨਹੀਂ ਲਾਉਂਦੇ, ਪਰ ਫਿਲਮ 'ਚ ਸਿੱਖ ਔਰਤ ਨੂੰ ਸਿਗਰਟ ਪੀਂਦੇ ਦਿਖਾਇਆ ਗਿਆ। ਗਰੇਵਾਲ ਨੇ ਸੁਪਰੀਮ ਕੋਰਟ ਤੇ ਕੇਂਦਰੀ ਸੂਚਨਾ ਪ੍ਰਸ਼ਾਸਨ ਸਣੇ ਫਿਲਮ ਦੇ ਸੈਂਸਰ ਬੋਰਡ ਨੂੰ ਤੁਰੰਤ ਕਾਰਵਾਈ ਕਰ ਰੋਕ ਲਗਾਉਣ ਦੀ ਜਿਹੜੀ ਕਿ ਮੰਗ ਕੀਤੀ ਹੈ।
ਤੇ ਬਣਦੀ ਆ ਕੱਚੀ ਲੱਸੀ।
ਪਰ ਆਪਾਂ ਨੂੰ ਪਹਿਲਾਂ ਜੜ ਫੜਨੀ ਪੈਣੀ ਆ।
ਤੇ ਇਹਦੇ ਅੰਦਰ ਸਾਡੇ ਕੋਲ ਜਿੰਨੇ ਵੀ ਕੇਸਸ ਕਮਿਸ਼ਨ ਚ ਆਉਂਦੇ ਨੇ ਆਸ-ਪਾਸ ਦੇ ਇਰਾਦੇ ਏਰੀਆ ਦੇ, ਉਹ ਹੁੰਦੇ ਨੇ, ਤੇ ਪਲੱਸ ਅਸੀਂ ਇੱਕ ਦਿਨ ਪਹਿਲਾਂ ਹੀ ਅਨਾਉਂਸ ਕਰ ਦਿੰਦੇ ਹਾਂ ਜਾਂ ਦੋ ਦਿਨ ਪਹਿਲਾਂ ਅਨਾਉਂਸ ਕਰ ਦਿੰਦੇ ਹਾਂ ਕਿ ਅਗਰ ਕਿਸੇ ਵੀ ਇੰਡੀਵਿਜੂਅਲ ਨੇ ਵਾਕ ਇਨ ਲਈ ਵੀ ਆਉਣਾ, ਉਹ ਵੀ ਇੱਥੇ ਆ ਕੇ ਆਪਣੀ ਦਰਜ ਕਰਾ ਸਕਦੇ ਨੇ। ਇਹਦੇ ਅੰਦਰ ਦੋ ਤਰੀਕੇ, ਦੋ ਗੱਲਾਂ ਹੁੰਦੀਆਂ ਨੇ। ਮੇਰੇ ਕੋਲ ਕਮਿਸ਼ਨ ਦੇ ਅੰਦਰ ਕਾਫੀ ਮੈਸੇਜਸ ਆਉਂਦੇ ਨੇ ਕਿ ਦੂਰ ਪੈਂਦਾ ਸਾਨੂੰ, ਤੇ ਜੇ ਸਾਡੇ ਕੋਲ ਇੱਥੇ ਆ ਕੇ ਕੋਈ ਗੱਲ ਸੁਣੇ ਤਾਂ ਉਹ ਜ਼ਿਆਦਾ ਚੰਗਾ। ਸਿਰਫ ਉਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਅਸੀਂ ਆਪ ਲੋਕਾਂ ਕੋਲ ਪਹੁੰਚਾਂਗੇ, ਤੇ ਉੱਥੇ ਅਸੀਂ ਸਾਰਾ ਪੁਲਿਸ ਪ੍ਰਸ਼ਾਸਨ ਵੀ ਹੁੰਦਾ, ਉਹਨਾਂ ਦੇ ਆਈਓਸ ਵੀ ਹੁੰਦੇ ਨੇ ਨਾਲ ਜਿੱਥੇ ਕੇਸ ਲੱਗਿਆ ਹੁੰਦਾ, ਦੋਵੇਂ ਪਾਰਟੀਆਂ ਹੁੰਦੀਆਂ ਨੇ। ਜਿਹੜੇ ਵਾਕ ਇਨ ਵੀ ਆਉਂਦੇ ਨੇ, ਸਾਨੂੰ ਪਤਾ ਵੀ ਇਸ ਏਰੀਆ ਚੋਂ ਆਏ ਨੇ, ਉਹਨਾਂ ਦੇ ਲਈ ਡੈਜ਼ਿਗਨੇਟ ਕਿਹਨੂੰ ਕੀਤਾ ਜਾ ਸਕਦਾ। ਕੋਸ਼ਿਸ਼ ਇਹ ਹੁੰਦੀ ਹੈ ਕਿ ਮੌਕੇ ਦੇ ਉੱਤੇ ਹੀ ਨਿਪਟਾਰਾ ਕੀਤਾ ਜਾਵੇ ਕੇਸ ਦਾ। ਇਸੇ ਕਰਕੇ ਜਿਹੜਾ ਪ੍ਰਸ਼ਾਸਨ ਬੁਲਾਇਆ ਵੀ ਜਾਂਦਾ। ਅੱਜ ਜਿਹੜੇ ਕੇਸਸ ਸੀ ਸਾਡੇ ਕੋਲ ਪੱਚੀ ਕੇਸਸ ਦੇ ਕਰੀਬ ਹੈਗੇ ਸੀ ਜਿਹੜੇ ਅਸੀਂ ਕਮਿਸ਼ਨ ਦੀ ਤਰਫ ਤੋਂ ਲੈ ਕੇ ਆਏ ਸੀ। ਕੋਈ ਦਸ ਕੇਸਸ ਸੀ ਜਿਹੜੇ ਵਾਕ ਇਨ ਆਏ ਹੋਏ ਨੇ।
ਔਰ ਇਹਨਾਂ ਦੇ ਵਿੱਚੋਂ ਮੈਂ ਕਹਿ ਸਕਦੀ ਹਾਂ ਤੁਹਾਨੂੰ ਕਿ ਜੇ ਪੈਂਤੀ ਚਾਲੀ ਕੇਸ ਹੈਗੇ ਸੀ ਸਾਡੇ ਕੋਲ, ਤੀਹ ਕੇਸਿਸ ਦਾ ਨਿਪਟਾਰਾ ਹੋ ਚੁੱਕਿਆ ਆ। ਉਹਨਾਂ ਦੇ ਵਿੱਚ ਕੀ ਹੁੰਦਾ, ਕਈ ਵਾਰੀ ਸਮਝੌਤਾ ਕਰਵਾਉਣਾ ਹੁੰਦਾ। Compromise is the best thing. ਉਹੀ ਸਾਡੀ ਕੋਸ਼ਿਸ਼ ਹੁੰਦੀ ਹੈ ਹਮੇਸ਼ਾ ਕਿ ਕੰਪਰੋਮਾਈਜ਼ ਕਰਾਇਆ ਜਾਵੇ। ਔਰ ਝਗੜੇ ਜਿਹੜੇ ਕੇਸ ਨੇ, ਕਿਹੋ ਜਿਹੇ ਕੇਸ ਸੀਗੇ? ਆਪਸ ਦੇ ਵਿੱਚ ਝਗੜੇ ਨੇ, ਘਰੇਲੂ ਝਗੜੇ, ਸੱਸ ਦਾ, ਨੂੰਹ ਦਾ। ਔਰ ਸੈਕਿੰਡ ਸੀਗਾ ਪ੍ਰਾਪਰਟੀ ਰਿਲੇਟਡ। ਜਿਹੜਾ ਪ੍ਰਾਪਰਟੀ ਰਿਲੇਟਡ ਕੇਸ ਹੁੰਦਾ, ਕੋਸ਼ਿਸ਼ ਹੁੰਦੀ ਹੈ ਫਿਰ ਵੀ ਦੋਵੇਂ ਪਾਰਟੀਆਂ ਨੂੰ ਸਮਝਾ ਬੁਝਾ ਕੇ ਕਿ ਅਸੀਂ ਉਹਨਾਂ ਦਾ ਨਿਪਟਾਰਾ ਕੀਤਾ ਜਾਵੇ, ਲੇਕਿਨ ਜਿਹੜੇ ਪ੍ਰਾਪਰਟੀ ਕੇਸਿਸ ਹੁੰਦੇ ਨੇ, ਜ਼ਿਆਦਾਤਰ ਉਹ ਕੋਰਟ ਦੇ ਵਿੱਚ ਹੀ ਜਾਂਦੇ ਨੇ। ਬਾਕੀ ਹੈ ਕਿ ਕੁਝ ਕੇਸਿਸ ਇਹੋ ਜਿਹੇ ਸੀਗੇ ਕਿ ਹਸਬੈਂਡ ਦੀ ਡੈਥ ਹੋ ਗਈ ਹੈ, ਡੈਥ ਤੋਂ ਬਾਅਦ ਉਹ ਨੂੰਹ ਨੂੰ ਵੀ ਘਰੋਂ ਕੱਢ ਦਿੰਦੇ ਨੇ ਕਿ ਹੁਣ ਸਾਡਾ ਬੇਟਾ ਗਿਆ, ਹੁਣ ਸਾਡੀ ਤੇਰੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਤੇ ਇਹੋ ਜਿਹੇ ਕੇਸਾਂ ਦੇ ਅੰਦਰ ਵੀ ਇਹੀ ਹੁੰਦਾ ਕਿ ਦੂਜੀ ਫੈਮਿਲੀ ਨੂੰ ਸਮਝਾਇਆ ਜਾਵੇ ਕਿ ਇਸ ਤਰੀਕੇ ਦੇ ਨਾਲ ਨਹੀਂ ਹੈ ਕਿ ਜੇ ਬੇਟਾ ਚਲਾ ਗਿਆ ਤੇ ਇਹ ਇਸ ਤਰੀਕੇ ਨਾਲ ਤੁਸੀਂ ਨਹੀਂ ਕੱਢ ਸਕਦੇ। ਔਰ ਹੁੰਦਾ ਕੀ ਹੈ ਕਿ ਸਾਰਾ ਮੈਂ ਦੇਖਿਆ ਦਾਰੋ ਮਦਾਰ ਸਾਰਾ ਚੀਜ਼ ਹੁੰਦੀ ਹੈ ਪੈਸੇ ਦੇ ਉੱਤੇ ਆ ਕੇ ਕਿ ਪੈਸਾ ਮੈਂ ਰੱਖ ਲਵਾਂ, ਉਹ ਕਹਿੰਦੇ ਕਿ ਮੇਰੇ ਹਸਬੈਂਡ ਦਾ ਪੈਸਾ ਸੀ, ਮੈਨੂੰ ਚਾਹੀਦਾ। ਸੋ ਇਹ ਜਿਹੜੇ ਸਾਡੇ ਸਮਾਜਿਕ ਤੌਰ ਦੇ ਉੱਤੇ ਥੋੜ੍ਹੇ ਬਹੁਤ ਕੇਸਸ ਇਹੋ ਜਿਹੇ ਹੁੰਦੇ ਨੇ ਕਿ ਜਿਨ੍ਹਾਂ ਨੂੰ ਝਗੜਿਆਂ ਨੂੰ ਸਮਝਾਇਆ ਜਾ ਸਕਦਾ। ਕੋਸ਼ਿਸ਼ ਇਹੀ ਰਹਿੰਦੀ ਹੈ ਹਮੇਸ਼ਾ ਕਿ ਦੋਵਾਂ ਫੈਮਲੀਆਂ ਨੂੰ ਬਿਠਾ ਕੇ ਪਿਆਰ ਦੇ ਨਾਲ ਇਹ ਚੀਜ਼ਾਂ ਨੂੰ ਸੋਲਵ। ਜੋ ਪ੍ਰਾਪਰਟੀ ਹਸਬੈਂਡ ਦੇ ਨਾਂ ਤੇ ਰਜਿਸਟਰਡ ਸੀ ਔਰ ਹੈ, ਉਹ ਲੇਡੀ ਨੂੰ ਹੀ ਮਿਲੇਗੀ, ਉਹਦੇ ਚੋਂ ਹਿੱਸੇ ਨਹੀਂ, ਕਿਉਂਕਿ ਉਹ ਲੇਡੀ ਨੇ ਆਪਣੇ ਬੱਚੇ ਵੀ ਪਾਲਣੇ, ਉਹਦੇ ਕੋਲ ਦੋ ਬੱਚੇ ਨੇ, ਤਿੰਨ ਬੱਚੇ ਨੇ, ਪੜ੍ਹਾਉਣਾ ਵੀ ਆ ਉਹਨੇ ਉਸ ਚੀਜ਼ਾਂ ਨਾਲ। ਉਹ ਚੀਜ਼ ਅਗਰ ਜਿਹੜੇ ਲੜਕੇ ਦਾ ਫਾਦਰ ਅਗਰ ਕਵੇ ਕਿ ਨਹੀਂ, ਹੁਣ ਮੈਂ ਇਹਨੂੰ ਵੰਡਣਾ, ਉਹ ਨਹੀਂ ਹੋ ਸਕਦਾ। ਇਹ ਕੋਰਟ ਦਾ ਲਾਅ ਹੀ ਹੈਗਾ ਜੀ। ਬਾਕੀ ਹੈ ਕਿ ਜੇ ਕੋਈ ਐਡਮੈਂਟ ਹੁੰਦਾ ਕਿ ਨਹੀਂ ਜੀ, ਚਾਹੇ ਇਹਦੇ ਹਸਬੈਂਡ ਦੀ ਪ੍ਰਾਪਰਟੀ ਹੋਵੇ ਲੇਕਿਨ ਉਹ ਵੰਡਿਆ ਜਾਏਗਾ, ਉਹ ਕੇਸ ਸਿੱਧਾ ਕੋਰਟ ਜਾਏਗਾ, ਕੋਰਟ ਸੋਲਵ ਕਰੇਗਾ, ਨਾ ਕਿ ਅਸੀਂ ਕਰਾਂਗੇ। ਬਟ ਬਾਈ ਲਾਅ ਜਿਹੜੀ ਪ੍ਰਾਪਰਟੀ ਜਿਸ ਦੇ ਨਾਂ ਤੇ ਹੈ, ਅਗਰ ਉਹਦੀ ਅਗਰ ਤੁਸੀਂ ਸੋਚਦੇ ਆ ਵੀ ਮੈਂ ਉਹਨੂੰ ਬੇਦਖਲ ਕਰਦਾ, ਉਹ ਨਹੀਂ ਹੋ ਸਕਦਾ, ਕਿਉਂਕਿ ਜੇ ਬੇਦਖਲ ਕਰਨਾ ਉਹ ਪਹਿਲਾਂ ਹੋਣਾ ਚਾਹੀਦਾ। ਜੇ ਬੇਦਖਲ ਉਹਦੀ ਡੈਥ ਤੋਂ ਬਾਅਦ ਜਾਂ ਡਿਵੋਰਸ ਤੋਂ ਬਾਅਦ ਵੀ ਅਗਰ ਬੇਦਖਲ ਕਰ ਦਿਓ, ਤੇ ਇਹਦੇ ਅੰਦਰ ਇੱਕ ਮਕਸਦ ਬੜਾ ਸਾਫ਼ ਹੈ ਕਿ ਅਸੀਂ ਉਹ ਕੁੜੀ ਨੂੰ ਕੁਝ ਦੇਣਾ ਨਹੀਂ ਹੈ ਜਾਂ ਆਪਣੇ ਗ੍ਰੈਂਡ ਚਿਲਡਰਨ ਨੂੰ ਕੁਝ ਦੇਣਾ ਨਹੀਂ ਹੈ। ਇਹਦੇ ਨਾਲ ਦੇਖੋ, ਇੱਕ ਤੇ ਗੱਲ ਹੈਗੀ ਇਹੀ ਇਸੇ ਰਿਲੇਟਡ ਦੀ ਚੀਜ਼ ਹੈਗੀ ਆ ਕਿ ਇੱਕ ਲੜਕੀ ਆਈ ਹੈ ਤੇ ਉਹ ਕਹਿੰਦੀ ਕਿ ਮੇਰੇ ਨਾਂ ਮੇਰੇ ਹਸਬੈਂਡ ਦੇ ਨਾਂ ਦੇ ਉੱਤੇ ਸ਼ਾਪ ਹੈ, ਕੋਈ ਬਿਜ਼ਨਸ ਹੈ, ਉਹਦੇ ਨਾਂ ਦੇ ਉੱਤੇ ਹੈਗੀ ਆ, ਪਰ ਹੁਣ ਜਿਹੜੇ ਸਹੁਰਾ ਸਾਹਿਬ ਨੇ ਉਹ ਕਹਿੰਦੇ ਮੇਰੇ ਘਰੇ ਆ ਕੇ ਰਹਿ, ਇੱਥੇ ਆ ਕੇ ਸਾਡੀ ਸੇਵਾ ਕਰ, ਫਿਰ ਤੈਨੂੰ ਅਸੀਂ ਉਹ ਦੇਵਾਂਗੇ। ਉਹ ਪ੍ਰਾਪਰਟੀ ਕਿਰਾਏ ਤੇ ਵੀ ਚੜਾਈ ਹੋਈ ਹੈ, ਠੀਕ ਹੈ। ਲੇਕਿਨ ਗੱਲ ਇਹ ਹੈਗੀ ਕਿ ਤੁਸੀਂ ਕਿਸੇ ਲੜਕੀ ਨੂੰ ਫੋਰਸ ਨਹੀਂ ਕਰ ਸਕਦੇ ਕਿ ਮੈਰਿਜ ਤੋਂ ਬਾਅਦ ਕਿ ਤੂੰ ਮੇਰੇ ਹੀ ਘਰੇ ਆ ਕੇ ਰਹਿ, ਰੋਟੀ ਵੀ ਪਕਾ, ਸੇਵਾ ਵੀ ਕਰ, ਇਹ ਕਰ, ਤਾਂ ਤੈਨੂੰ ਅਸੀਂ ਇਹ ਪ੍ਰਾਪਰਟੀ ਦੇਵਾਂਗੇ। ਨਹੀਂ, ਜੇ ਉਹ ਪ੍ਰਾਪਰਟੀ ਉਹਦੇ ਹਸਬੈਂਡ ਦੇ ਨਾਂ ਤੇ ਹੈ, ਉਹਨੂੰ ਵਕੇਟ ਕਰਾ ਕੇ। ਦੇਖੋ, ਅੱਜ ਜਿਹੜੇ ਸੀ ਕੇਸਿਸ, ਉਹਨਾਂ 'ਚ ਤੇ ਡਾਊਰੀ ਦੇ ਇੱਕ ਦੋ ਹੀ ਕੇਸ ਸੀਗੇ, ਮਗਰ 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 ਜਦੋਂ ਸਾਡੇ ਕੋਲ ਡਾਊਰੀ ਦੇ ਕੇਸਿਸ ਆਉਂਦੇ ਨੇ, ਉਹਦੇ ਅੰਦਰ ਜ਼ਰੂਰ ਹੁੰਦਾ ਹੈ ਕਿ ਹੁਣ ਵਧਾ ਚੜਾ ਕੇ ਵੀ ਲਿਖਿਆ ਜਾਂਦਾ ਕਿ ਅਸੀਂ ਆਹ ਵੀ ਦਿੱਤਾ ਸੀ, ਇਹ ਵੀ ਦਿੱਤਾ ਸੀ। ਹੁਣ ਉਹਦੇ 'ਚ ਅਗਰ ਤੁਹਾਡੇ ਕੋਲ ਐਵੀਡੈਂਸ ਨਹੀਂ ਹੈ ਉਸ ਚੀਜ਼ ਦਾ, ਉਹ ਨਹੀਂ ਨਹੀਂ ਰਿਲੇਟ ਕਰ ਸਕਦੇ ਉਸ ਚੀਜ਼ ਨੂੰ। ਅਗਰ ਐਵੀਡੈਂਸ ਹੈ ਤੁਹਾਡੇ ਕੋਲ, ਮੇਬੀ ਦਸ ਸਾਲ ਬਾਅਦ ਹੁੰਦਾ ਡੌਰੀ ਦਾ ਕਿ ਅਗਰ ਮੈਰਿਜ ਦਾ ਕੋਈ ਐਸਾ ਪੈ ਜਾਂਦਾ ਕਿ ਅਸੀਂ ਡਾਈਵੋਰਸ ਲਈ ਜਾਣਾ, ਫਿਰ ਡੌਰੀ ਦਾ ਦਸ ਸਾਲ ਬਾਅਦ, ਵੀਹ ਸਾਲ ਬਾਅਦ, ਪੰਦਰਾਂ ਸਾਲਾਂ ਬਾਅਦ ਇਹ ਨਹੀਂ ਬਣਦਾ ਡੌਰੀ ਦਾ ਕੇਸ, ਕਿਉਂਕਿ ਅਗਰ ਪੰਦਰਾਂ ਇਅਰਸ ਤੋਂ ਬਾਅਦ ਤੁਸੀਂ ਪਾ ਰਹੇ ਹੋ dowry, I think don't think that is considered as a dowry case. दोबारा केस रजिस्टर होगा। पहली बात तो यह है कि अगर
ਹਾਂਜੀ ਮੰਤਰੀ ਸਾਹਿਬ, ਕੀ ਕਹੋਗੇ ਅੱਜ ਜਿਹੜੀ ਆ ਰਸਮੀ ਤੌਰ ਤੇ ਉਦਘਾਟਨ ਕੀਤਾ ਗਿਆ ਖੰਨਾ ਮੰਡੀ ਦੀ?
ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਧੰਨਵਾਦ ਕਰੂੰਗਾ, ਤੁਸੀਂ ਅੱਜ ਕਵਰੇਜ ਕਰਨ ਲਈ ਉਰੇ ਖੰਨੇ ਦੀ, ਜੋ ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਹੈ, ਉਰੇ ਪਹੁੰਚੇ ਹੋ। ਦੂਸਰਾ ਧੰਨਵਾਦ ਮੈਂ ਕਰਨਾ ਚਾਹੁੰਦਾ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਸੰਨ ਦੋ ਹਜ਼ਾਰ ਬਾਈ ਤੋਂ ਚੱਲਦੀ ਆ ਰਹੀ ਹੈ। ਔਰ ਇਹ ਸਾਡਾ ਅੱਠਵਾਂ ਸੀਜ਼ਨ ਹੈ ਜੀਰੀ ਦਾ, ਜਿਹੜਾ ਕਿ ਹੁਣ ਸ਼ੁਰੂ ਹੋਣ ਜਾ ਰਿਹਾ। ਅੱਜ ਰਸਮੀ ਤੌਰ ਤੇ ਇਹਦਾ ਉਦਘਾਟਨ ਹੋ ਚੁੱਕਿਆ ਹੈ। ਖੰਨੇ ਦੀ ਮੰਡੀ ਅਸੀਂ ਅੱਜ ਤੋਂ ਜਾਣੀ ਕਿ ਚਾਲੂ ਕਰਤੀ। ਔਰ ਪਿਛਲੇ ਸਾਲ ਸਾਡੇ ਕੋਲ ਇੱਕ ਲੱਖ ਨੱਬੇ ਹਜ਼ਾਰ ਤਿੰਨ ਸੌ ਅੜਤਾਲੀ ਮੈਟ੍ਰਿਕ ਟਨ ਦੇ ਕਰੀਬ ਜਿਹੜਾ ਸੀ ਉਰੇ ਸਾਡੇ ਕੋਲ ਇਨਪੁਟ ਹੋਈ ਸੀ। ਇਸ ਵਾਰ ਵੀ ਸਾਨੂੰ ਉਮੀਦ ਹੈ ਕਿ ਇਹਦੇ ਨੇੜੇ ਤੇੜੇ ਹੀ ਸਾਡੇ ਕੋਲ ਜਿਹੜੀ ਆਮਦ ਹੋਊਗੀ। ਤੇ ਇਹਦੇ ਵਿੱਚ ਸਾਡੀ ਜਿਹੜੀ ਦਹੇੜੂ, ਈਸੜੂ, ਰੌਣੀ ਤੇ ਖੰਨਾ, ਇਹ ਜਿਹੜੀਆਂ ਸਾਡੀਆਂ ਚਾਰੇ ਮੰਡੀਆਂ ਨੇ ਜਿਹੜੀਆਂ ਇਹ ਚੱਲਣਗੀਆਂ। ਔਰ ਸਾਡੇ ਕੋਲ ਹਰ ਤਰ੍ਹਾਂ ਦਾ ਪ੍ਰਬੰਧ ਹੈ ਜਿਹੜਾ ਉਹ ਪੁਖਤਾ ਕੀਤਾ ਹੋਇਆ ਸਰਕਾਰ ਵੱਲੋਂ। ਪੰਜਾਬ ਸਰਕਾਰ ਦੇ ਅਫਸਰ ਸਾਹਿਬਾਨ ਡੀਐਫਐਸਸੀ ਸ਼ਿਫਾਲੀ ਚੋਪੜਾ ਜੀ, ਐਸਡੀਐਮ ਖੰਨਾ ਡਾਕਟਰ ਬਲਜਿੰਦਰ ਸਿੰਘ ਢਿੱਲੋਂ ਜੀ, ਚੇਅਰਮੈਨ ਮਾਰਕੀਟ ਕਮੇਟੀ ਖੰਨਾ ਜਗਤਾਰ ਸਿੰਘ ਗਿੱਲ ਜੀ, ਸਾਡੇ ਪ੍ਰਧਾਨ ਜੀ ਆੜ੍ਹਤੀ ਐਸੋਸੀਏਸ਼ਨ ਦੇ ਸਰਦਾਰ ਹਰਬੰਸ ਸਿੰਘ ਰੌਸ਼ਾ ਜੀ, ਸਾਡੇ ਸ਼ੈਲਰ ਐਸੋਸੀਏਸ਼ਨ ਦੇ ਪ੍ਰਧਾਨ ਗੁਰਦਿਆਲ ਸਿੰਘ ਦਿਆਲੀ ਜੀ, ਕਿਸਾਨ ਸਾਡੇ ਜਿਹੜੇ ਆਮ ਆਦਮੀ ਪਾਰਟੀ ਕਿਸਾਨ ਵਿੰਗ ਦੇ ਸਾਡੇ ਜਿਹੜੇ ਪ੍ਰਧਾਨ ਨੇ ਯਾਦਵਿੰਦਰ ਸਿੰਘ ਬਿੱਟੂ ਲਿਬੜਾ ਜੀ, ਸਾਰੇ ਜਣੇ ਅੱਜ ਉਰੇ ਮੌਜੂਦ ਨੇ। ਔਰ ਅੱਜ ਅਸੀਂ ਉਰੇ ਜਿਹੜੀ ਢੇਰੀ ਹੈ, ਢੇਰੀ ਦੇ ਉੱਤੇ ਖੜ ਕੇ ਬੋਲੀ ਕਰਾ ਕੇ ਕੰਮ ਸ਼ੁਰੂ ਕਰਵਾਤਾ। ਕਿਸਾਨ ਜਿਹੜੀ ਪਹਿਲੀ ਢੇਰੀ ਸੀ, ਕਿਸਾਨ ਨੂੰ ਮਾਣ ਸਤਿਕਾਰ ਆਦਰ ਦਿੱਤਾ ਗਿਆ। ਔਰ ਜਿਹੜੇ ਆੜ੍ਹਤੀਏ ਸਾਹਿਬਾਨ ਨੇ ਇਹ ਅੱਜ ਸਭ ਤੋਂ ਪਹਿਲਾਂ ਸ਼ੁਰੂਆਤ ਕੀਤੀ ਆ, ਉਹਨਾਂ ਦਾ ਮਾਣ ਆਦਰ ਸਤਿਕਾਰ ਕੀਤਾ ਗਿਆ। ਸਰਕਾਰ ਦੇ ਨੁਮਾਇੰਦਾ ਹੋਣ ਦੇ ਨਾਤੇ ਅਸੀਂ ਇਹ ਪ੍ਰੋਮਿਸ ਕਰਦੇ ਹਾਂ ਔਰ ਸਾਡਾ ਵਾਅਦਾ ਹੈ ਕਿ ਕਿਸੇ ਵੀ ਕਿਸਮ ਦੀ ਦਿੱਕਤ ਨਹੀਂ ਆਉਣ ਦੇ ਦਿੱਤੀ ਜਾਊਗੀ। ਚੌਵੀ ਤੋਂ ਅੜਤਾਲੀ ਘੰਟਿਆਂ ਦੇ ਵਿੱਚ ਵਿੱਚ ਪੇਮੈਂਟ ਟ੍ਰਾਂਸਫਰ ਹੋਊਗੀ ਔਰ ਬਹੱਤਰ ਘੰਟਿਆਂ ਦੇ ਵਿੱਚ ਵਿੱਚ ਮਾਲ ਦੀ ਹੈ ਜਿਹੜੀ ਲਿਫਟਿੰਗ ਹੋਊਗੀ ਜੀ।
ਤੇ ਮੰਤਰੀ ਸਾਹਿਬ, ਕੇਂਦਰ ਨਾਲ ਸੰਬੰਧਿਤ ਮਸਲੇ ਨੇ ਜਾਂ ਨਮੀ ਜ਼ਿਆਦਾ ਹੋਣ ਦਾ ਜਾਂ ਡਿਸਕਲਰ ਦਾ, ਪਹਿਲੇ ਦਿਨ ਤੋਂ ਹੀ ਆੜ੍ਹਤੀ, ਕਿਸਾਨ ਤੇ ਸਰਕਾਰ ਵੀ ਮੰਗ ਕਰ ਰਹੀ ਹੈ, ਪਰ ਕੇਂਦਰ ਨੇ ਹਾਲੇ ਤੱਕ ਕੋਈ ਸਰਵੇ ਟੀਮ ਨਹੀਂ ਭੇਜੀ। ਜਦੋਂ ਸੀਜ਼ਨ ਮੁੱਕਣ ਵਾਲਾ ਹੁੰਦਾ ਤਾਂ ਉਦੋਂ ਟੀਮਾਂ ਭੇਜ ਦਿੰਦੇ ਨੇ, ਕੀ ਕਹਿਣਗੇ?
ਦੇਖੋ, ਕੇਂਦਰ ਸ਼ੁਰੂ ਤੋਂ ਹੀ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦਾ ਰਿਹਾ, ਆਪਾਂ ਨੂੰ ਪਤਾ ਹੈ। ਔਰ ਇਹ ਹਮੇਸ਼ਾ ਹੀ ਗੋਂਗਲੂਆਂ ਤੋਂ ਮਿੱਟੀ ਝਾੜਨ ਆਉਂਦੇ ਨੇ, ਇਹ ਕਦੇ ਰਿਸਪੌਂਸਿਬਿਲਿਟੀ ਨਹੀਂ ਫਿਕਸ ਕਰਦੇ। ਸੋ ਹੁਣ ਹਲੇ ਜੇ ਕੇਂਦਰ ਮਤਲਬ ਕਿ ਚਾਹੁੰਦਾ ਹੈ, ਸੀਰੀਅਸਲੀ ਚਾਹੁੰਦਾ ਕਿ ਪੰਜਾਬ ਦੇ ਨਾਲ ਜਿਹੜਾ ਰਿਸ਼ਤਾ ਉਹਨਾਂ ਦਾ ਸੁਹਿਰਦ ਹੋਵੇ, ਚੰਗਾ ਹੋਵੇ, ਤਾਂ ਉਹਨਾਂ ਨੂੰ ਹੁਣ ਸਟਾਰਟਿੰਗ 'ਚ ਹੀ ਜਿਹੜੇ ਪੁਖਤਾ ਪ੍ਰਬੰਧ ਨੇ ਉਹਨਾਂ ਦਾ ਜਾਇਜ਼ਾ ਲੈਣਾ ਚਾਹੀਦਾ, ਆ ਕੇ ਉਰੇ ਖੜਨਾ ਚਾਹੀਦਾ, ਸਾਡੇ ਬਰਾਬਰ ਮੋਢੇ ਨਾਲ ਮੋਢਾ ਲਾਣਾ ਚਾਹੀਦਾ। ਪਿਛਲੇ ਸਾਲ ਵੀ ਅਸੀਂ ਆਪਣੇ ਲੈਵਲ ਤੇ ਸਾਡੇ ਆੜ੍ਹਤੀ ਭਰਾਵਾਂ ਨੇ, ਸੈਲਰ ਭਰਾਵਾਂ ਨੇ, ਜਿਨ੍ਹਾਂ ਦੇ ਮਾਲਕ ਨੇ ਉਹ, ਉਹਨਾਂ ਨੇ ਬੜਾ ਸਾਥ ਦਿੱਤਾ। ਪਿਛਲੀ ਵਾਰ ਵੀ ਅਸੀਂ ਇਹ ਇਸ ਤਰੀਕੇ ਨਾਲ ਮੈਨੇਜ ਕਰਕੇ, ਵਰਨਾ ਕਿਸੇ ਨੇ ਸਾਨੂੰ, ਕੇਂਦਰ ਨੇ ਸਾਡੇ ਨਾਲ ਜੋ ਗੁਜ਼ਾਰੀ ਹੈ ਪੰਜਾਬ ਦਾ ਬੱਚਾ ਬੱਚਾ ਜਾਣਦਾ। ਸੋ ਇਸ ਵਾਰ ਵੀ ਸਾਨੂੰ ਇਹ ਉਮੀਦ ਹੈ ਕਿ ਜਾਣੀ ਕਿ ਤੁਸੀਂ ਇਸ ਵਾਰ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੋਗੇ। ਬਾਕੀ ਤੁਹਾਡਾ ਜੋ ਰਵੱਈਆ ਹੈ, ਰਵੱਈਆ ਕਿਸੇ ਤੋਂ ਲੁਕਾਉਣ ਵਾਲਾ ਜਾਂ ਛੁਪਾਉਣ ਵਾਲਾ ਹੈ ਨਹੀਂ।
ਠੀਕ, thank you.
ਧੰਨਵਾਦ।
ਪਟਿਆਲਾ ਦੇ ਇਤਿਹਾਸਿਕ ਤੇ ਪੁਰਾਤਨ ਸ਼੍ਰੀ ਕਾਲੀ ਦੇਵੀ ਮੰਦਿਰ ਵਿਖੇ ਚੱਲ ਰਹੇ ਅੱਸੂ ਦੇ ਸ਼ਾਰਦੀਆ ਨਵਰਾਤਰਿਆਂ ਦੌਰਾਨ ਅੱਜ ਡੇਢ ਲੱਖ ਦੇ ਕਰੀਬ ਸ਼ਰਧਾਲੂਆਂ ਨੇ ਮਾਤਾ ਰਾਣੀ ਦੇ ਦਰਸ਼ਨ ਕੀਤੇ ਨੇ। ਅੱਜ ਪੰਜਵੇਂ ਨਰਾਤੇ ਮੌਕੇ ਕਰੀਬ ਪੈਂਤੀ ਹਜ਼ਾਰ ਸ਼ਰਧਾਲੂ ਮੰਦਿਰ ਦੇ ਵਿੱਚ ਮਾਤਾ ਰਾਣੀ ਦਰਸ਼ਨਾਂ ਲਈ ਪੁੱਜੇ ਨੇ। ਇਸ ਕਰਕੇ ਮੰਦਿਰ ਵਿਖੇ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਦੀ ਸਹੂਲਤ ਲਈ ਮੰਦਿਰ ਦੀ ਐਡਵਾਈਜ਼ਰੀ ਮੈਨੇਜਿੰਗ ਕਮੇਟੀ ਵੱਲੋਂ ਵਿਆਪਕ ਪ੍ਰਬੰਧ ਕੀਤੇ ਗਏ ਨੇ। ਇਹਨਾਂ ਪ੍ਰਬੰਧਾਂ ਸ਼ਰਧਾਲੂਆਂ ਵੱਲੋਂ ਭਰਵੀਂ ਸ਼ਲਾਘਾ ਵੀ ਕੀਤੀ ਗਈ ਹੈ।
ਜੈ ਮਾਤਾ ਦੀ। ਮੈਂ ਮਨਪ੍ਰੀਤ ਕੌਰ, ਪਿੰਡ ਜਨੌਦਾ ਕਲਾਂ ਤੋਂ। ਇਹ ਜਿਹੜਾ ਪ੍ਰਾਚੀਨ ਮੰਦਿਰ ਕਾਲੀ ਮਾਤਾ ਮੰਦਿਰ ਪਟਿਆਲਾ, ਇਹ ਬਹੁਤ ਵਧੀਆ। ਇੱਥੇ ਸਿਕਿਉਰਿਟੀ ਹੈ ਜਿਹੜੀ ਆਪਣੀ ਵਿਰਾਸਤ ਸਿਕਿਉਰਿਟੀ ਬਹੁਤ ਵਧੀਆ। ਸਾਰੇ ਆਪਣਾ ਲਾਈਨ ਦੇ ਵਿੱਚ ਖੜੇ ਆ, ਸਾਰਿਆਂ ਨੂੰ ਵਧੀਆ ਆਪਣਾ ਆਪ ਦੱਸ ਰਹੇ ਆ ਵੀ ਇੱਧਰ ਮੱਥਾ ਟੇਕੋ, ਇੱਧਰ ਮੱਥਾ ਟੇਕੋ। ਤੇ ਇੱਧਰ ਆਪਣਾ ਲੰਗਰ ਹਾਲ ਦਾ ਵੀ ਪ੍ਰਬੰਧ ਹੈ, ਉੱਥੇ ਵੀ ਬਹੁਤ ਵਧੀਆ ਸਾਰਾ ਸਿਸਟਮ ਕੀਤਾ ਹੋਇਆ ਤੇ ਸਾਰੇ ਜਾਣੇ ਇੱਥੇ ਆਓ ਤੇ ਮੱਥਾ ਟੇਕ ਕੇ ਜਾਓ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਜੀਤ ਕੌਰ, ਮੈਂ ਰਾਜਪੁਰੇ ਤੋਂ ਆਈ ਹੋਈ ਹਾਂ। ਮੈਂ ਸ਼੍ਰੀ ਕਾਲੀ ਮਾਤਾ ਮੰਦਿਰ 'ਚ ਆਈ ਹਾਂ। ਇੱਥੇ ਦੀ ਸਾਫ਼ ਸਫਾਈ ਤੇ ਲੰਗਰ ਦਾ ਪ੍ਰਬੰਧ ਬਹੁਤ ਵਧੀਆ ਹੈ ਜੀ। ਅੱਗੇ।
नमस्कार जी, हम भारत विकास परिषद पटियाला से, पटियाला की तरफ से लंगर की सेवा कर रहे हैं। यह दिन में दो समय लगता है, सुबह साढ़े बारह से तीन बजे तक और शाम को सात से नौ बजे तक। साफ सफाई का पूरा ध्यान रखा हुआ है और संगत आ रही है और लंगर का आनंद ले रही है। धन्यवाद।
ਅਸੀਂ ਪਟਿਆਲਾ ਸ਼ਹਿਰ ਤੋਂ ਬੋਲ ਰਹੇ ਹਾਂ। ਮੇਰਾ ਨਾਮ ਸੁਖਵਿੰਦਰ ਕੌਰ ਹੈ। ਕਾਲੀ ਮਾਤਾ ਮੰਦਿਰ ਵਿੱਚ ਬਹੁਤ ਸਾਫ਼ ਸਫਾਈ ਹੈ। ਇੱਥੇ ਬਹੁਤ ਜ਼ਿਆਦਾ ਧਿਆਨ ਰੱਖਿਆ ਜਾਂਦਾ ਸ਼ਰਧਾਲੂਆਂ ਦਾ। ਅੱਜ ਕੱਲ੍ਹ ਮੰਦਿਰ ਵਿੱਚ ਕੋਈ ਭੀੜ ਭੜੱਕਾ ਨਹੀਂ, ਬਿਲਕੁਲ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਂਦਾ ਹੈ। ਇੱਥੇ ਮਾਤਾ ਦੇ ਭਜਨ ਕੀਰਤਨ ਹਰ ਟਾਈਮ ਹੁੰਦਾ ਹੈ ਮੰਦਿਰ 'ਚ। Thank you ਜੀ।
My name Narsingh और विलेज सुचान से डिस्ट्रिक्ट सिरसा से आया हूँ। और जब मैं यहाँ आया तो जो सेवादारों ने इतने मतलब व्हील चेयर मेरे को दिया, बड़ा अच्छा लगा, मतलब चलने में परेशानी नहीं हुई और मत्था भी बड़ी अच्छी तरीके से टिका। मैं धन्यवाद करता हूँ उन सेवादारों का और दिल तह से शुक्रिया करता हूँ।
ਜੈ ਮਾਤਾ ਦੀ। ਅਸੀਂ ਪਟਿਆਲੇ ਆਏ ਹਾਂ ਇਸ ਮੰਦਿਰ ਦੇ ਮੱਥਾ ਟੇਕਣ ਵਾਸਤੇ। ਇੱਥੇ ਬਹੁਤ ਵਧੀਆ ਲੰਗਰ ਬਣਿਆ ਹੋਇਆ ਤੇ ਬੋ- ਸਾਰੇ ਹੀ ਸਾਫ ਸਫਾਈ ਨਾਲ ਲੰਗਰ ਚੱਲ ਰਿਹਾ। ਸਾਰੀ ਸੰਗਤ ਲੰਗਰ ਪਾਣੀ ਛਕ ਰਹੀ ਹੈ ਤੇ ਬਹੁਤ ਵਧੀਆ ਲੱਗਿਆ ਜੀ ਲੰਗਰ ਪਾਣੀ ਛਕ ਕੇ ਜੀ।
ਮੈਂ ਗੋਪਾਲ ਕ੍ਰਿਸ਼ਨ ਮਿਸ਼ਨ ਨਗਰ ਦਾ ਰਹਿਣ ਵਾਲਾ। ਮੈਂ ਮਾਤਾ ਦੇ ਆਸ਼ੀਰਵਾਦ ਦੇ ਨਾਲ ਇੱਥੇ ਹਵਨ ਕਰਾਇਆ ਸੀ, ਜਿਹਦੇ ਉੱਪਰ ਸਾ- ਲੰਗਰ ਦੀ ਸਾਰੀ, ਹਵਨ ਦੇ ਸਾਰੀ ਸਮੱਗਰੀ ਮਿਸ਼ਨ ਦੁਆਰਾ ਪ੍ਰੋਵਾਈਡ ਕੀਤੀ ਗਈ। ਕਿਸੇ ਕਿਸਮ ਨੇ ਕੋ- ਕੋਈ ਲੇਬਰ ਵਗੈਰਾ ਨਹੀਂ ਲਿੱਤੀ, ਮਤਲਬ ਪੰਡਤ ਜੀ ਦੀ ਕੋਈ ਸੇਵਾ ਕਰ ਸੇਵਾ ਦਾ ਕੋਈ ਹਿਸਾਬ ਕਿਤਾਬ ਨਹੀਂ ਥਾ, ਠੀਕ ਹੈ। ਉਹਦੇ ਬਾਅਦ ਹੁਣ ਲੰਗਰ ਦੀ ਸੇਵਾ ਦੇ ਆਏ ਹੋਏ ਆ। ਲੰਗਰ ਦੀ ਸੇਵਾ ਬਹੁਤ ਵਧੀਆ ਹੈ, ਨਿਸ਼ਕਾਮ ਸੇਵਾ ਹੋ ਰਹੀ ਹੈ, ਜਿਹਦੇ ਚ ਸਾਫ ਸਫਾਈ ਔਰ ਵਰਕਰ ਜਿਹੜੇ ਹੈਗੇ ਨੇ ਬੜੀ ਓਨੈਸਟਲੀ ਮੇਰਾ ਤੋਂ ਵੀ ਕੰਮ ਕਰ ਰਹੇ ਨੇ। ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕਰਨ ਵਾਸਤੇ ਅਸੀਂ ਆ ਹਾਜ਼ਰ ਹੋਏ ਹਾਂ। ਜੈ ਮਾਤਾ ਦੀ।
ਹਾਂਜੀ, ਮੇਰਾ ਨਾਮ ਜਸ ਹੈ ਜੀ, ਪਿੰਡ ਮੰਡੀ ਤੋਂ ਆਏ ਹਾਂ। ਬਹੁਤ ਵਧੀਆ ਪ੍ਰਬੰਧ ਹੈ ਜੀ, ਸਾਰੀ ਫੈਮਿਲੀ ਨਾਲ ਆਏ ਹਾਂ। ਸਾਫ ਸਫਾਈ ਦਾ ਬਹੁਤ ਵਧੀਆ ਸਾਰਾ ਪ੍ਰਬੰਧ ਹੈ, ਸਟਾਫ ਦਾ ਬਹੁਤ ਵਧੀਆ। ਜੈ ਮਾਤਾ।
ਜੈ ਮਾਤਾ ਦੀ ਜੀ। ਅਸੀਂ ਇੱਥੇ ਹਰ ਸਾਲ ਆਉਂਦੇ ਹਾਂ, ਹਰ ਨਰਾਤਿਆਂ 'ਚ ਆਉਂਦੇ ਹਾਂ। ਬਹੁਤ ਵਧੀਆ ਪ੍ਰਬੰਧ ਕਰਦੇ ਨੇ ਹਰ ਸਾਲ ਡੈਕੋਰੇਸ਼ਨ ਦਾ, ਭਜਨਾਂ ਦਾ। ਆ ਕੇ ਇੱਕ ਜਿਵੇਂ ਕਿ ਨਾ ਪੋਜ਼ਿਟਿਵ ਵਾਈਬ ਮਿਲਦੀ ਹੈ, ਸਭ ਨੂੰ ਬਹੁਤ ਅੱਛਾ ਲੱਗਦਾ ਹੈ। ਇਸ ਵਾਰੀ ਅਸੀਂ ਆਪਣੀ ਮੰਮੀ ਜੀ ਨੂੰ ਵੀ ਲੈ ਕੇ ਆਏ ਹਾਂ ਵੀ ਦੇਖੋ ਕਿੰਨਾ ਅੱਛਾ ਪ੍ਰਬੰਧ ਕਰਕੇ ਰੱਖਦੇ ਨੇ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਕਹਾਂਗੀ ਕਿ ਤੁਸੀਂ ਆਓ, ਮਾਤਾ ਰਾਣੀ ਦੇ ਦਰਸ਼ਨ ਵੀ ਪਾਓ ਤੇ ਇੱਥੇ ਦੇ ਪ੍ਰਬੰਧ, ਇੱਥੇ ਦੀ ਸਾਫ ਸਫਾਈ, ਹਰ ਚੀਜ਼ ਤੇ ਇੱਕ ਨੰਬਰ ਵੱਧਦੇ ਹੀ ਜਾ ਰਹੇ ਨੇ ਦਿਨੋ ਦਿਨ। ਕਿ ਤੁਸੀਂ ਅਸੀਂ ਆਉਂਦੇ ਹਾਂ ਹਰ ਸਾਲ, ਹਰ ਸਾਲ ਅਸੀਂ ਦੇਖਦੇ ਹਾਂ ਕਿ ਇੱਥੇ ਸਿਕਿਉਰਿਟੀ ਦਾ ਪ੍ਰਬੰਧ ਹੈ, ਸਿਕਿਉਰਿਟੀ ਥਾਂ ਥਾਂ ਤੇ ਸਿਕਿਉਰਿਟੀ ਖੜੇ ਨੇ, ਕਿਸੇ ਨੂੰ ਕੋਈ ਦਿੱਕਤ ਨਹੀਂ। ਬੜੇ ਆਰਾਮ ਨਾਲ, ਪਿਆਰ ਨਾਲ, ਸਾਰਿਆਂ ਨੂੰ ਤਰੀਕੇ ਨਾਲ ਪੇਸ਼ ਆਉਂਦੇ ਨੇ। ਉਹ ਕਿਸੇ ਨੂੰ ਬੜੇ ਆਰਾਮ ਨਾਲ ਗਾਈਡ ਕਰਦੇ ਨੇ ਕਿੱਥੇ ਜਾਣਾ ਹੈ, ਕਿਵੇਂ ਜਾਣਾ ਹੈ। ਤੇ ਇੱਥੇ ਤੁਸੀਂ ਦੇਖੋਗੇ ਕਿ ਹਰ ਅ, ਸਵੇਰੇ ਰੋਜ਼ ਹਵਨ ਹੁੰਦਾ ਹੈ ਤੇ ਉਹ ਬਿਲਕੁਲ ਨਿਸ਼ੁਲਕ ਹੈ। ਕੋਈ ਵੀ ਜਾਵੇ, ਕਿਵੇਂ ਵੀ ਜਾਵੇ, ਆਪਣਾ ਹਵਨ ਕਰਾ ਸਕਦਾ ਹੈ ਤੇ ਮਾਤਾ ਰਾਣੀ ਦੇ ਅੱਗੇ ਆਪਣੀ ਅਰਦਾਸ ਕਰਵਾ ਸਕਦਾ ਹੈ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।